ਬਣਾਇਓ ਟੌਪ ਦਾ, ਕੋਈ ਕਮੀ ਨਹੀਂ ਰਹਿਣੀ ਚਾਹੀਦੀ।
ਉਹ ਭਾਜੀ, ਗਾਜਰਾਂ ਦੇ ਚਾਰ ਕੀ ਆ, ਤੁਹਾਨੂੰ ਗਜਰੇਲਾ ਕਿੱਥੋਂ ਬਣਾ ਦਈਏ? ਖੀਰੇ ਹੈਗੇ ਜੇ, ਖਜਰੇਲਾ ਬਣਾ ਦਈਏ?
ਮਰੇਲਾ, ਖਜਰੇਲਾ, ਕਰੇਲਾ, ਜੋ ਮਰਜ਼ੀ ਬਣਾਓ, ਪਰ ਬਾਨਾ ਮੇਰੀ ਮਰਜ਼ੀ ਦਾ ਚਾਹੀਦਾ ਵਾ। ਤੁਹਾਨੂੰ ਵੀ ਤਾਂ ਪਤਾ ਲੱਗੇ ਫੁੱਫੜ ਸ਼ੈ ਕੀ ਹੁੰਦਾ।
ਉਹ ਭਾਜੀ, ਸਾਡੇ ਦੇ ਕਾਹਦਾ ਰੋਹ ਪਾਉਣ ਡਿਆ ਜੇ? ਉਹਨਾਂ ਨੂੰ ਦੱਸੋ ਜਿਨ੍ਹਾਂ ਦੇ ਫੁੱਫੜ ਜੇ।
ਨਾਲੇ ਫੁੱਫੜ ਐਡੀ ਵੀ ਕੋਈ ਸ਼ੈ ਨਹੀਂ ਹੁੰਦਾ। ਉਸਤਾਦ ਜੀ, ਤੁਹਾਨੂੰ ਪਤਾ ਫੁੱਫੜ ਮੋਮਬੱਤੀ ਬੁਝਾਉਣ ਦੇ ਕੰਮ ਆਉਂਦਾ ਜੇ।
ਉਹ ਕਿਦਾਂ?
ਸਾਹਮਣੇ ਮੋਮਬੱਤੀ ਜਗਾ ਕੇ ਨਾ ਫੁੱਫੜਾ ਕਹੀਏ ਤੇ ਮੋਮਬੱਤੀ ਬੁਝ ਜਾਂਦੀ ਜੇ, ਭਾਵੇਂ ਬੁਝਾ ਕੇ ਵੇਖ ਲੈਣ।
ਉਹ ਤੂੰ ਬੜੀਆਂ ਗੱਲਾਂ ਆਈਆਂ ਕਰਦਾ, ਤੂੰ ਵੀ ਹਲਵਾਈ ਆ?
ਉਹ ਮੈਂ ਵੀ ਹਲਵਾਈ ਆ ਕਿ ਮੇਰਾ ਕਿਹੜਾ ਕਾਨਾ ਟੁੱਟਾ।
ਕੋਈ ਨਹੀਂ, ਲਾਉਨੇ ਆ ਤੇਰੇ ਵੀ ਫੀਤੇ ਨੂੰ ਅੱਗ।
ਓਏ ਆ ਭਲਵਾਨਾ, ਲਿਖ ਸਕਦਾ, ਪੁੱਛ ਕੀ ਚਾਹੀਦਾ ਇਹਨਾਂ ਨੂੰ।
ਹੈਂ, ਭਲਵਾਨ ਕਿੱਥੇ ਆ?
ਓਏ ਆ ਭਲਵਾਨ ਹੀ ਆ।
ਭਾਜੀ, ਤੁਹਾਡੇ ਪਿੰਡ ਭਲਵਾਨ ਇਹੋ ਜਿਹੇ ਹੁੰਦੇ ਆ?
ਓਏ, ਮੇਰੇ ਸਰੀਰ ਤੇ ਨਾ ਜਾਇਓ, ਮੇਰੇ ਨਾੜੀ ਜ਼ੋਰ ਆ।
ਉਹ ਭਲਵਾਨ ਜੀ, ਗੁੱਸਾ ਤੁਹਾਡੀ ਸਿਹਤ ਲਈ ਚੰਗਾ ਨਹੀਂ ਆ। ਇਹਨੂੰ ਕੀ ਪਤਾ, ਇਹਦੇ ਨਿਆਣਾ ਵਾ। ਓਏ, ਮੁੱਲ ਸਰੀਰਾਂ ਦੇ ਨਹੀਂ, ਜਾਨਾਂ ਦੇ ਪੈਂਦੇ ਆ। ਜਾਨ ਤੇ ਹੈਗੀ ਆ ਨਾ। ਆਓ ਭਲਵਾਨ ਜੀ, ਲਿਖਾਈਏ ਸੌਦਾ।
ਚਲੋ ਦੱਸੋ ਕੀ ਕੀ ਲਿਖਣਾ?
ਭਾਜੀ, ਬਾਕੀ ਦੇ ਠੀਕ ਆ, ਆ ਕਰਿਆਨਾ ਹੀ ਥੋੜਾ ਬਹੁਤਾ ਲਿਆਉਣਾ ਪੈਣਾ, ਉਹ ਆਪਾਂ ਨੂੰ ਪਿੰਡੋਂ ਹੀ ਮਿਲ ਜਾਣਾ ਪੰਮੀ ਸ਼ਹਿਰੀ ਦੁਕਾਨ ਤੋਂ।
ਉਹ ਲੈ ਆਉਣੇ ਆ ਕਰਿਆਨਾ ਵੀ। ਉਹ ਗੱਲ ਸੁਣ ਲਓ ਮੇਰੀ, ਆਲੂ ਨਹੀਂ ਜੇ ਮੁੱਕਣੇ ਚਾਹੀਦੇ। ਓਏ ਆਲੂ ਹਰ ਇੱਕ ਸ਼ੈ ਦੇ ਵਿੱਚ ਪਾਓ, ਉਹ ਦੰਦੇ ਲਾ ਦਿਓ ਆਲੂਆਂ ਦੇ ਦੰਦੇ।
ਭਾਜੀ, ਕਿਉਂ?
ਉਹ ਕਿਉਂਕਿ ਆਲੂ ਸਾਡੇ ਘਰ ਦੇ ਜੂ ਆ।
ਤੇ ਭਾਜੀ, ਹੁਣ ਦਾਲ 'ਚ ਵੀ ਆਲੂ ਪਾ ਦਈਏ?
ਉਹ ਜੇ ਦਾਲ 'ਚ ਵੀ ਪੈਂਦੇ ਆ ਤੇ ਉਹ 'ਚ ਵੀ ਪਾ ਦਿਓ।
ਭਾਜੀ, ਦਾਲ 'ਚ ਮੱਖਣੀ ਨਹੀਂ ਪਾਉਣੀ? ਮੱਖਣੀ ਨਾਲ ਬੜੀ ਸਵਾਦ ਬਣਦੀ ਜੇ।
ਤੇ ਜੇ ਬਹੁਤੀ ਸਵਾਦ ਬਣਦੀ ਆ ਤੇ ਘਰੋਂ ਲੈ ਆ, ਹੈਗੀ ਆ ਤੇਰੇ ਕੋਲ ਮੱਖਣੀ?
ਨਹੀਂ ਭਾਜੀ, ਸਾਡੇ ਕੋਲ ਤੇ ਆਲੂ ਵੀ ਨਹੀਂ ਹੈਗੇ।
ਤੇ ਫਿਰ ਹੜ ਕੋ ਹੈਗੇ ਆ, ਪਾਓ ਵਿੱਚ ਆਲੂ ਹੀ।
ਕੋਈ ਨਹੀਂ, ਆਲੂ ਪਾ ਦਿੰਨੇ ਆ, ਇਹ ਕਿਹੜੀ ਗੱਲ ਆ।
ਹਾਂ।
ਇਹ ਫੇਰ ਭਾਜੀ ਇਦਾਂ ਕਰੋ ਵੀ ਤੁਸੀਂ ਨਾ ਤੇਲ ਲਿਆਉਣਾ ਪੈਣਾ ਆਪਾਂ ਨੂੰ।
ਤੇਲ
ਉਹ ਕਿਹੜਾ ਤੇਲ ਵਧੀਆ ਹੁੰਦਾ ਵਾ?
ਭਾਜੀ, ਤੇਲ ਤੇ ਕੌੜਾ ਹੀ ਵਧੀਆ ਹੁੰਦਾ ਜੇ।
ਕੌੜਾ ਕੂੜਾ ਨਹੀਂ, ਸਗਨਾ ਸਾਰਥਾ ਦਾ ਕੰਮ ਆ ਤੇ ਅਸੀਂ ਕੌੜਾ ਤੇਲ ਲਾਵਾਂਗੇ। ਉਹ ਕੋਈ ਸਸਤਾ ਦੱਸ ਹੈਗਾ ਤੇ।
ਭਾਜੀ, ਸਸਤਾ ਤੇ ਫਿਰ ਫੈਂਡ ਆ।
ਓਏ ਰਿਫਾਈਂਡ ਰਫੂੰਡ ਨਹੀਂ, ਕੋਈ ਉਹ ਤੋਂ ਵੀ ਸਸਤਾ ਹੈਗਾ ਤੇ ਉਹ ਦੱਸੋ।
ਉਹ ਭਾਜੀ, ਤੁਸੀਂ ਫੇਰ ਇਦਾਂ ਕਰੋ, ਉਹ ਪੰਜਾਬੇ ਕੋ ਚਲ ਜਾਓ, ਮੋਟਰਸਾਈਕਲ ਵਾਲੇ ਕੋ, ਉਹਦੇ ਕੋਲੋਂ ਜਾ ਕੇ ਤੇ ਕਾਲਾ ਤੇਲ ਲੈ ਆਓ।
ਤੇ ਉਹ ਫਿਰ ਕਿੰਨੇ ਕੁ ਦਾ ਮਿਲ ਜੂਗਾ?
ਸੱਜਣੀ ਆਪਣਾ, ਫ੍ਰੀ ਦੇ ਦੂਗਾ।
ਲੈ ਹੋਰ ਕੀ ਚਾਹੀਦਾ ਫਿਰ।
ਸਹੀ ਆ ਚਾਚਾ, ਫਰੀਦੀ ਦੇ ਚਪੇੜ ਨਹੀਂ ਮਾਣ, ਉਹ ਤੇ ਫਿਰ ਤੇਲ ਦੇਣ ਡਿਆ ਵਾ।
ਭਾਜੀ, ਕੀ ਕਰਨ ਡੇ ਜੇ? ਉਹ ਕਾਲਾ ਤੇਲ ਆ, ਰਿਸ਼ਤੇਦਾਰਾਂ ਨੂੰ ਖਵਾਉਣਾ ਕਿ ਟੋਕੇ ਨੂੰ ਲਾਉਣਾ ਵਾ?
ਤੈਨੂੰ ਕੀ ਪਤਾ ਸਾਡੇ ਰਿਸ਼ਤੇਦਾਰਾਂ ਦਾ? ਓਏ ਉਹ ਵੀ ਟੋਕਾ ਹੀ ਫੇਰਨ ਆਉਣ ਡਏ ਆ। ਉਹ ਮਾੜਾ ਮਾੜਾ ਕਾਲਾ ਤੇਲ ਲਾ ਦਾਂਗੇ ਨਾ ਤੇ ਰਵੇਂ ਰਹਿਣਗੇ।
ਚਲੋ ਮਰਜ਼ੀ ਆ ਤੁਹਾਡੀ।
ਤੇ ਭਾਜੀ, ਹੋਰ ਕਿੱਥੋਂ ਮਿਲਦਾ ਫ੍ਰੀ ਦਾ ਸਮਾਨ?
ਉਹ ਭਰਾਵਾ, ਹੱਥ ਜੋੜੇ ਈ ਆ, ਫ੍ਰੀ ਸਮਾਨ ਦੇ ਚੱਕਰ 'ਚ ਮੈਨੂੰ ਲੱਗਦਾ ਤੂੰ ਆਹ ਦਿਨ ਲੈ ਆਂਦੇ ਆ। ਉਹ ਮਾੜਾ ਮੋਟਾ ਪੈਸੇ ਖਰਚ ਲੈ, ਸਿਹਤ ਬਣਾ। ਫ੍ਰੀ ਸਮਾਨ ਲੱਭਣ ਡਿਆ ਆ। ਭਾਜੀ, ਦੋ ਆਪਣੀਆਂ ਸਬਜ਼ੀਆਂ ਵਾ ਤੇ ਪੰਜ ਕਿਲੋ ਪਨੀਰ ਲਿਖ ਲਓ।
ਪੰਜ ਕਿਲੋ ਉਹ ਚਾਚਾ, ਇੰਨਾ ਪਨੀਰ ਕੀ ਕਰਨਾ ਵਾ?
ਪੰਜ ਕਿਲੋ ਪਨੀਰ?
ਅੱਧਾ ਕਰੋ।
ਓਏ ਤੁਸੀਂ ਫਿਰ ਏਦਾਂ ਕਰੋ, ਦੋ ਕਿਲੋ ਹੀ ਕਰ ਦੋ।
ਭਾਜੀ, ਉਹ ਤੇ ਅੱਧਾ ਕਹਿਣ ਡਿਆ ਸੀ।
ਉਹ ਤੇ ਅੱਧਾ ਡਾ ਤੇ ਦਿੱਤਾ ਵਾ, ਸਿੱਧਾ ਦੋ ਹੀ ਕਰਤਾ ਵਾ। ਉਹ ਇਹੋ ਜਿਹੇ ਦਿਨ ਕਿਤੇ ਰੋਜ਼ ਰੋਜ਼ ਆਉਂਦੇ ਆ? ਉਹ ਲੜਨ ਦੋ ਲੋਕਾਂ ਨੂੰ।
ਉਹ ਨਹੀਂ ਨਹੀਂ ਚਾਚਾ, ਮਹਿੰਗੇ ਭਾਅ ਦਾ ਪਨੀਰ ਆ, ਤਿੰਨ ਦਿਨ ਹੋ ਗਏ ਪਨੀਰ ਹੀ ਖਾਣ ਡਿਆ। ਪਨੀਰ ਪਨੂਰ ਨਹੀਂ ਪਾਉਣਾ, ਆਲੂ ਹੀ ਚੱਲਣ ਦੋ।
ਉਹ ਫਿਰ ਕੱਟ ਦਈਏ ਪਨੀਰ?
ਭਾਜੀ, ਲਿਆਂਦਾ ਤਾਂ ਹੈ ਨਹੀਂ, ਕੱਟੀਏ ਕੀ?
ਓਏ ਉਹ ਕੱਟਣ ਨੂੰ ਨਹੀਂ ਕਹਿਣ ਡਏ, ਕਾਪੀ ਤੋਂ ਕੱਟਣ ਨੂੰ ਕਹਿਣ ਡਏ ਆ।
ਮਰਜ਼ੀ ਆ ਤੁਹਾਡੀ।
ਉਹ ਕਿਉਂ ਆ ਹੁੰਦੀ ਸਿਆਣੇ ਬੰਦੇ ਦੀ ਗੱਲ। ਉਹ ਮੈਂ ਤੈਨੂੰ ਕਿਹਾ ਸੀ ਨਾ ਭਲਵਾਨ ਨੂੰ ਨਾਲ ਲੈ ਜਾਈਏ।
ਉਹ ਭਰਾ ਕਿਹਦਾ ਫਿਰ?
ਵਾਵੇ ਦਾ ਕਿੱਡਾ ਨੁਕਸਾਨ ਹੋਣ ਤੋਂ ਬਚਾਇਆ ਵਾ।
ਇਹਨੇ ਨੁਕਸਾਨ ਹੋਣ ਤੋਂ ਬਚਾ ਲਿਆ ਵਾ। ਉਸਤਾਦ ਜੀ, ਨਾਮ ਤੇ ਮੁੰਡੇ ਦਾ ਬਣਦਾ।
ਆਹ ਲੈ ਵੀ ਮੁੰਡਿਆ, ਆ ਫੜ ਖੀਰਾ ਤੇ ਆ ਉੱਥੇ ਬਹਿ ਕੇ ਖਾ। ਜਾਓ।
ਕੋਈ ਨਹੀਂ, ਲੈ ਜਾ।
ਉਹ ਚੱਲ ਆ ਚਲੀ।
ਜਾਓ ਲੈ ਆਓ ਭਰਾਵਾ ਸੌਦਾ।
ਉਸਤਾਦ ਜੀ, ਆਹ ਕਿਹੋ ਜਿਹੇ ਬੰਦੇ ਆ ਕੰਜੂਸ ਜੇ।
ਉਹ ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ ਵੀ ਜੇ ਤੁਸੀਂ ਸਾਂਭ ਨਹੀਂ ਸਕਦੇ ਤੇ ਇੰਨੇ ਬੰਦੇ ਸੱਦੇ ਕਾਹਦੇ ਲਈ ਆ?
ਹਾਂ,
ਉੱਤੋਂ ਮਾੜੇ ਤੋਂ ਮਾੜਾ ਸਮਾਨ ਲੱਭਣ ਡਿਆ। ਉਹ ਜੇ ਕੋਈ ਖਾ ਕੇ ਬਿਮਾਰ ਸ਼ਮਾਰ ਹੋ ਗਿਆ ਤੇ ਕੌਣ ਜ਼ਿੰਮੇਵਾਰ ਆ?
ਸਹੀ ਹੈ ਉਸਤਾਦ ਜੀ, ਆਪਾਂ ਹੀ ਆ।
ਓਏ ਆਪਾਂ ਕਾਹਦੇ ਜ਼ਿੰਮੇਵਾਰ ਆ? ਜੋ ਆਪਾਂ ਨੂੰ ਲਿਆ ਕੇ ਦੇਣਾ ਆਪਾਂ ਉਹੀ ਬਣਾਉਣਾ ਵਾ।
ਮੈਂ ਹਿਸਾਬ ਲਾ ਲਿਆ ਇਹਨਾਂ ਦਾ, ਇਹਨਾਂ ਨੇ ਇੰਨਾ ਇਕੱਠ ਕਿਉਂ ਕੀਤਾ ਵਾ, ਇਹ ਸਾਰਾ ਲੈਣੇ ਦੇਣੇ ਦਾ ਚੱਕਰ ਜੇ।
ਉਹ ਲੈਣੇ ਦੇਣੇ ਨੂੰ ਇਹ ਕੀ ਰਾਣੀ ਹਾਰ ਪਾ ਕੇ ਆਏ ਹੋਣੇ ਲੋਕਾਂ ਨੂੰ? ਜਿੱਡੇ ਕੰਜੂਸ ਆ, ਮੇਰੇ ਹਿਸਾਬ ਨਾਲ ਨਾ ਪੰਜਾਹ ਪੰਜਾਹ ਦਿੱਤੇ ਹੋਣੇ, ਉਹੀ ਇਕੱਠੇ ਕਰਨ ਡਿਆ। ਪਰ ਸ਼ਰਧਾ ਇੱਕ ਗੱਲ ਆ, ਜੇ ਕਿਸੇ ਨੂੰ ਸੱਦਿਆ ਨਾ ਉਹਨੂੰ ਇੱਜ਼ਤ ਮਾਨ ਨਾਲ ਰੋਟੀ ਖਵਾਉਣੀ ਚਾਹੀਦੀ ਹੈ, ਉਹਦੀ ਸੇਵਾ।
ਉਹ ਮੇਰੀ ਗੱਲ ਸੁਣ, ਉਹ ਦਾਰੂ ਸਿੱਕੇ ਦਾ ਕੰਮ ਸ਼ੁਰੂ ਹੋਣ ਲੱਗਾ ਈ, ਥੋੜਾ ਜਿਹਾ ਧਿਆਨ ਨਾਲ ਰਹੀਂ ਹੁਣ।
ਭਾਈ ਉਹ ਤੇ ਠੀਕ ਆ, ਪਰ ਵਧਾਈ ਤੇ ਦਓ।
ਉਹ ਕਾਦੀ ਵਧਾਈ? ਉਹ ਵਧਾਈ ਤੇਰੀ ਦਿਹਾੜੀ ਦੇ ਵਿੱਚੇ ਕੀਤੀ ਆ।
ਵਧਾਈ ਤੇ ਵੱਖਰੀ ਹੁੰਦੀ ਆ।
ਨਹੀਂ ਨਹੀਂ ਭਾਜੀ, ਵਧਾਈ ਬਣਦੀ ਮੁੰਡੇ ਦੀ, ਵਧਾਈ ਦੋ।
ਉਹ ਕਿਦਾਂ?
ਇਹ ਮੁੰਡੇ ਲੈਰੇ ਲੈ ਰਹੇ ਨੇ ਜਿਹੜੇ ਵਿੱਚ ਪੈਲਸਾਂ ਬਹਿ ਰਹੇ ਨੇ, ਮਿਹਨਤ ਦੀ ਕਰਕੇ ਖਾਂਦੇ ਨੇ, ਐਵੇਂ ਨਾ ਮਾੜਾ ਕਹੋ ਭਾਜੀ, ਹੱਥ ਜੋੜ ਕੇ ਬੇਨਤੀ ਆ, ਵਧਾਈ ਦੋ।
ਉਹ ਲੈ ਜਾ ਫਿਰ, ਤੂੰ ਆਨਾ ਵਾ ਨਾ ਤੇ ਦੇ ਹੀ ਦਿੰਨੇ ਆ। ਉਹ ਤੂੰ ਵੀ ਕੀ ਯਾਦ ਕਰੇਗਾ। ਓਏ ਆ ਲੈ ਫੜ ਦਸ ਰੁਪਈਏ, ਜਾ ਨਜ਼ਾਰੇ ਲੁੱਟ।
ਹੋ ਇਕੱਠੇ ਦਸ ਹੀ ਦੇ ਤੇ ਦਹਾਂ ਨਾਲ ਤੇ ਇਹਦੀ ਸਾਰੀ ਜ਼ਿੰਦਗੀ ਲੰਘ ਜਾਣੀ ਆ।
ਤੇ ਹੋਰ ਇਹਨੂੰ ਮੈਂ ਕੀ ਦੇ ਦਾਂ? ਉਹ ਵਧਾਈ ਇੰਨੀ ਹੁੰਦੀ ਆ। ਤੇ ਨਾਲੇ ਤੁਸੀਂ ਮੇਰੀ ਗੱਲ ਸੁਣ ਲਓ, ਆ ਕਿਸੇ ਨੂੰ ਮੀਟ ਨਹੀਂ ਜੇ ਪਾ ਕੇ ਦੇਣਾ, ਜਿਹੜਾ ਮਰਜ਼ੀ ਆ ਜੇ।
ਨਹੀਂ ਪਾ ਕੇ ਦਿੰਦੇ ਭਾਜੀ।
ਚਲੋ ਫਿਰ ਆ ਜਾ।
ਉਹ ਸੁਣ ਲਿਆ ਹੀ ਨਾ, ਮੀਟ ਨਾ ਕਿਸੇ ਨੂੰ ਪਾ ਕੇ ਦੇਈ।
ਉਹ ਗੱਲ ਸੁਣੋ, ਜਿਹੜਾ ਮਰਜ਼ੀ ਆ ਜੇ, ਮੀਟ ਨਾ ਕਿਸ ਨੂੰ ਪਾ ਕੇ ਦਿਓ, ਮਹਿੰਗੇ ਭਾਅ ਦਾ ਮੀਟ ਆ।
ਉਹ ਚੱਲ ਨਹੀਂ ਪਾਉਂਦੇ ਭਰਾਵਾ, ਪਰ ਵਧਾਈ ਦੇ ਦੇ ਸਾਨੂੰ ਵਿਆਹ ਵਾਲਿਆ ਮੁੰਡਿਆ।
ਹਾਂ,
ਲੈ ਵਧਾਈ ਦੀ ਕਿਹੜੀ ਗੱਲ ਆ, ਹੁਣੇ ਦੇ ਦਿੰਨੇ ਆ। ਵਧਾਈ ਹੋਵੇ ਮੇਰੇ ਵਿਆਹ ਦੀ।
ਉਹ ਫੋਕੀ ਵਧਾਈ ਨਹੀਂ, ਜੇਬ ਚੋਂ ਕੁਛ ਛੱਡ।
ਉਹ ਜੇਬ 'ਚ ਮੈਂ ਕਬੂਤਰ ਛੱਡਦਾ?
ਉਹ ਕਬੂਤਰ ਨਹੀਂ, ਨੋਟ ਛੱਡ ਖੋਤੇ ਦੇ ਕੰਨ ਜਿੱਡਾ।
ਖੋਤੇ ਦੇ ਕੰਨ ਜਿੱਡਾ ਤੇ ਨਹੀਂ ਆ, ਕੋਈ ਪੰਜਾਂ ਦਹਾਂ ਵਾਲਾ ਛੱਡਦਾ।
ਉਹ ਤੁਹਾਨੂੰ ਸਾਰੇ ਟੱਬਰ ਨੂੰ ਦਹਾਂ ਤੋਂ ਵੱਧ ਗਿਣਤੀ ਆਉਂਦੀ ਹੈ ਕਿ ਨਹੀਂ? ਜਿਹੜਾ ਵੇਖੋ ਉਹ ਦਹਾਂ ਦਾ ਨੋਟ ਲਈ ਫਿਰਨ ਡਿਆ। ਉਹ ਤੁਹਾਡਾ ਲੱਗਦਾ ਖਾਨਦਾਨੀ ਨੋਟ ਆ।
ਉਹ ਤੁਹਾਡਾ ਕਿਹੜਾ ਜ਼ੋਰ ਲੱਗਣ ਡਿਆ ਵਾ, ਇੱਥੇ ਵਿਹਲੇ ਬੈਠੇ ਖੁਰਪੇ ਹੀ ਮਾਰਨ ਡਿਆ ਜੇ।
ਉਹ ਇਦਾਂ ਹੀ ਆਂਦੇ ਹੁੰਦੇ ਆ। ਆ ਸੁਣ ਫਿਰ, ਲੱਗਦਾ ਏ ਜ਼ੋਰ ਕਲਾਈਆਂ ਦਾ, ਕੰਮ ਸੌਖਾ ਨਹੀਂ ਹਲਵਾਈਆਂ ਦਾ। ਵਿਆਹ ਪੋਹ ਮਾਘ ਦੇ ਚੰਗੇ ਨੇ, ਕੰਮ ਔਖਾ ਏ ਜੂਨ ਜੁਲਾਈਆਂ ਦਾ। ਕੰਮ ਸੌਖਾ ਨਹੀਂ ਹਲਵਾਈਆਂ ਦਾ, ਲੱਗਦਾ ਏ ਜ਼ੋਰ ਕਲਾਈਆਂ ਦਾ।
ਆ ਕਲਾਈਆਂ ਦਾ ਇਸਤੇਮਾਲ ਬਹੁਤਾ ਨਹੀਂ ਹੋ ਗਿਆ? ਆ ਕਿੱਡਾ ਕੁ ਜ਼ੋਰ ਲੱਗਦਾ ਤੁਹਾਡਾ? ਆ ਚੁੱਕੋ ਦਸ ਹਜ਼ਾਰ ਰੁਪਏ।
ਉਹ ਦਾਦਾ ਨਹੀਂ ਚੁੱਕੋ, ਆ ਤੁਸੀਂ ਆਪਣਾ ਪਤੀਲਾ ਚੁੱਕੋ ਤੇ ਜਾ ਕੇ ਪੇਟੀ 'ਚ ਰੱਖੋ।
ਪਤੀਲਾ ਘਰੇ ਹੀ ਪਿਆ ਵਾ, ਸ਼ਾਮ ਲਾਟ 'ਚ ਨਹੀਂ ਪਿਆ। ਤੁਸੀਂ ਬਸ ਪਾ ਕੇ ਨਹੀਂ ਦੇਣਾ ਕਿਸੇ ਨੂੰ।
ਉਹ ਸ਼ਰਦਈ, ਥੋੜਾ ਮੀਟ ਤੇ ਪਾ।
ਉਹ ਸ਼ਰਦਈ ਨਹੀਂ, ਸ਼ਰਦਿਆ ਵਾ।
ਜੋ ਵੀ ਆ, ਮੀਟ ਤੇ ਪਾ ਦੇ ਥੋੜਾ।
ਉਹ ਨਾ ਨਾ ਭਰਾਵਾ, ਮੀਟ ਨਹੀਂ ਪਾਉਣਾ, ਉਹਨਾਂ ਮਨਾ ਕੀਤਾ ਵਾ।
ਉਹ ਕੋਈ ਨਹੀਂ, ਪਾ ਦੇ ਯਾਰ।
ਉਸਤਾਦ, ਬੰਦਾ ਤੇ ਆਪਣਾ ਹੀ ਆ, ਕਿੱਦਾਂ ਕਰੀਏ?
ਉਹ ਕੋਈ ਨਹੀਂ, ਨਿਗਾਹ ਦੇ ਮਾੜਾ ਜਿਹਾ ਵੇਖ ਕੇ।
ਫੜ।
ਓਏ ਆ ਕੀ ਬਣ ਡਿਆ? ਓ ਵਾਵਿਆ, ਓਏ ਪ੍ਰਾਹੁਣਿਆ, ਓਏ ਤੁਸੀਂ ਸੁੱਤੇ ਜੇ? ਓ ਇੱਧਰ ਮੀਟ ਪਾਪਾ ਦੇਈ ਜਾਂਦੇ।
ਉਹ ਤੇਰੀ ਹਿੰਮਤ ਕਿੱਦਾਂ ਪਈ ਉਹ ਸਾਥੋਂ ਪੁੱਛੇ ਬਗੈਰ ਮੀਟ ਪਾਉਣ ਦੀ?
ਭਾਜੀ, ਅਸੀਂ ਕੀ ਕਰੀਏ? ਸਾਡਾ ਕੀ ਕਸੂਰ ਆ? ਇਹ ਤੁਸੀਂ ਸੱਦੇ ਆ।
ਉਹ ਜਦੋਂ ਤੁਹਾਨੂੰ ਕਿਹਾ ਸੀ ਸਾਡੇ ਪੁੱਛੇ ਤੋਂ ਬਿਨਾ ਮੀਟ ਨਹੀਂ ਪਾ ਕੇ ਦੇਣਾ, ਤੁਸੀਂ ਕਿਉਂ ਪਾ ਕੇ ਦਿੱਤਾ?
ਭੱਠਾ ਬਹਾਤਾ ਸਾਡੇ ਪ੍ਰੋਗਰਾਮ ਦਾ, ਬੇੜਾ ਗਰਕ ਕਰਤਾ ਸਾਡੇ ਪ੍ਰੋਗਰਾਮ ਦਾ।
ਆ ਕਿਤੇ ਨਹੀਂ ਭੱਠਾ ਬਹਿ ਗਿਆ, ਅਸੀਂ ਕਿਹਨੂੰ ਕਿਹਨੂੰ ਡੱਕੀਏ? ਆ ਤੁਸੀਂ ਏਦਾਂ ਕਰੋ, ਆ ਚੁੱਕੋ ਆਪਣੇ ਪੰਜ ਕਿਲੋ ਮੀਟ ਦੇ ਪੈਸੇ, ਸਾਡੇ ਕੋਲ ਨਹੀਂ ਕਰਾਈ ਜਾਂਦੀ ਬੇਇੱਜ਼ਤੀ।
ਆ ਲੱਗੇ ਜੇ ਅਸੀਂ ਬਾਹਰ ਵਰਤਾਉਣ, ਆ ਜਾਓ ਤੁਸੀਂ ਵੀ ਖਾ ਲਓ, ਭੁੱਖੇ ਹੋ ਜਿਓ।